ਇਹ ਆ ਸਾਡੀਆਂ ਨਿਕੰਮੀਆਂ ਸਰਕਾਰਾਂ, ਇਹ ਆ ਸਾਡਾ ਸਿਸਟਮ ਆ ਜਿਹੜਾ ਸਾਨੂੰ ਘੁਣ ਵਾਂਗ ਖਾ ਰਿਹਾ, ਜਿਹੜਾ ਸਾਡੇ ਹੀਰਿਆਂ ਵਰਗੇ ਪੁੱਤਾਂ ਨੂੰ ਖਾ ਰਿਹਾ। ਪਰ ਅਸੀਂ ਲੋਕ ਜਾਗਦੇ ਨਹੀਂ। ਅਸੀਂ ਇੱਕ ਦੂਜੇ ਦੇ ਅੰਧਾ, ਜਿਵੇਂ ਅੰਧੇ ਭਗਤ ਹੁੰਦੇ ਆ, ਉਹ ਭੇਡਾਂ ਬਣ ਜਾਂਦੇ ਅਸੀਂ ਅਸੀਂ ਫਲਾਨੀ ਪਾਰਟੀ ਦੇ ਬੰਦੇ। ਜਿਹੜੇ ਡਾਕਟਰ ਆਪਣੇ ਮੁਨਾਫੇ ਦੇ ਖਾਤਰ, ਆਪਣੇ ਛਿੱਲੜਾਂ ਦੇ ਖਾਤਰ, ਜਿਸ ਤਰ੍ਹਾਂ ਰਾਜਵੀਰ ਜਵੰਦਾ ਬ੍ਰੇਨ ਡੈਡ ਡੈਡ ਹੋਇਆ ਤੇ ਜਿਹੜਾ ਕਿ ਹਜੇ ਤੱਕ ਇਹ ਦਸ ਦਿਨ ਤੱਕ ਪਤਾ ਨਹੀਂ ਕਿੰਨੇ ਕੁ ਲੱਖਾਂ ਰੁਪਏ ਬਟੋਰ ਲਏ ਹੋਣਗੇ। ਜੋ ਖਬਰ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰ ਰਿਹਾ, ਬੜੀ ਦੁਖਦਾਈ ਆ, ਹਿਰਦੇ ਵਲੂੰਧਰਨ ਵਾਲੀ ਆ, ਪਰ ਇਸ ਤੋਂ ਅਲੱਗ ਅਲੱਗ ਜਾ ਕੇ ਗਾਹਾਂ ਜਿਹੜਾ ਬੜੇ ਸੋਚਣ ਵਾਲੀ ਆ ਤੇ ਬੜੇ ਕੀਮਤੀ ਜਿਹੜੇ ਕਿ ਤੁਹਾਨੂੰ ਵਿਚਾਰ ਲੱਗਣਗੇ, ਕਿ ਤੁਹਾਨੂੰ ਸੱਚੀਆਂ ਗੱਲਾਂ ਲੱਗਣਗੀਆਂ, ਤੁਹਾਨੂੰ ਉਹਨਾਂ ਬੁੱਚੜ, ਮੈਂ ਬੁੱਚੜ ਇੱਕ ਸ਼ਬਦ ਕਹੂੰਗਾ, ਸਾਰਿਆਂ ਲਈ ਨਹੀਂ, ਡਾਕਟਰਾਂ ਲਈ। ਕੁਝ ਅਜਿਹੇ ਬੁੱਚੜ ਡਾਕਟਰ ਬੈਠੇ ਆ ਜਿਹੜੇ ਆਪਣੇ ਫਾਇਦੇ ਲਈ, ਆਪਣੇ ਮੁਨਾਫੇ ਲਈ, ਆਪਣੇ ਰੁਪਈਏ ਲਈ ਅਤੇ ਜ਼ਿੰਦਗੀਆਂ ਜ਼ਿੰਦਗੀਆਂ ਜਿਹੜੀਆਂ ਗਾਲੀਆਂ ਜਾ ਰਹੀਆਂ, ਜ਼ਿੰਦਗੀਆਂ ਦਾਅ ਤੇ ਲਾਈਆਂ ਜਾ ਰਹੀਆਂ ਨੇ। ਮੋਟੇ ਪੈਸੇ ਕਮਾ ਕੇ ਜਿਹੜਾ ਉਹਨਾਂ ਦਾ ਧੀ ਪੁੱਤ ਫੇਰ ਵੀ ਨਹੀਂ ਬਚਦਾ। ਇਹਨਾਂ ਡਾਕਟਰਾਂ ਨੂੰ ਕੌਣ ਨੱਥ ਪਾਊਗਾ? ਇਹਦੇ ਉੱਤੇ ਆਪਾਂ ਗੱਲਬਾਤ ਕਰਨੀ ਆ। ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਦੁਖਦਾਈ ਖਬਰ ਜਿਹੜੀ ਅੱਜ ਘਟਨਾ ਵਾਪਰੀ ਆ ਕਿ ਜਿਹੜਾ ਕਿ ਪੰਜਾਬੀ ਲੋਕ ਗਾਇਕ ਆ, ਉੱਭਰਦਾ ਗਾਇਕ, ਨੌਜਵਾਨ, ਛੋਟੀ ਉਮਰ ਦਾ ਰਾਜਵੀਰ ਸਿੰਘ ਜਵੰਦਾ, ਜਿਹਦੇ ਇੱਕ ਸੜਕ ਹਾਦਸੇ ਦੇ ਵਿੱਚ ਜਿਹੜੀ ਕਿ ਦੁਰਘਟਨਾ ਹੋਈ ਆ, ਜ਼ਖਮੀ ਹੋਇਆ ਤੇ ਫਿਰ ਲਗਾਤਾਰ ਜਿਹੜਾ ਦਸ ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ। ਬੜੀ ਦੁੱਖ ਭਰੀ ਮਨ ਦੇ ਨਾਲ ਅੱਜ ਤੁਹਾਨੂੰ ਗੱਲ ਕਹਿ ਰਹੇ ਹਾਂ, ਸੁਣਾ ਰਹੇ ਹਾਂ ਕਿ ਜਿਹੜੀ ਉਹਨਾਂ ਦੀ ਅੱਜ ਮੌਤ ਹੋ ਗਈ ਆ, ਜਿਹੜੀ ਇਹ ਜਾਣਕਾਰੀ ਸਾਹਮਣੇ ਆਈ ਆ, ਬਹੁਤ ਹੀ ਦੁਖਦਾਈ ਖਬਰ ਆ। ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਆਪਾਂ ਅਕਸਰ ਇਹੀ ਕਹਿੰਦੇ ਆ। ਪਰ ਅੱਗੇ ਚੱਲੋ ਕਿ ਉਹਦੀ ਮੌਤ ਕਿਉਂ ਹੋਈ, ਕਿੰਨ੍ਹਾਂ ਕਾਰਨਾਂ ਕਰਕੇ ਹੋਈ, ਉਹਦੇ ਦੋਸ਼ੀ ਕੌਣ ਨੇ, ਕਿ ਉਹਦੀ ਦੋਸ਼ੀ ਰਾਜਵੀਰ ਜਵੰਦਾ ਜਾਂ ਉਹਦੇ ਦੋਸ਼ੀ ਅਸੀਂ ਆ? ਸਾਥੋਂ ਜਿਹੜੀਆਂ ਸਰਕਾਰਾਂ ਨੇ ਆ ਗਊ ਟੈਕਸ ਲੈਂਦੀਆਂ, ਕਾਹਦਾ ਲੈਂਦੀਆਂ ਨੇ? ਰੋਡ ਟੈਕਸ ਕਾਹਦਾ ਲੈਂਦੀਆਂ ਨੇ? ਜੇ ਆਪਾਂ ਸੜਕਾਂ ਦੀ ਗੱਲ ਕਰ ਲਈਏ ਪੰਜਾਬ ਤੋਂ ਇਲਾਵਾ, ਪੰਜਾਬ ਦੇ ਵਿੱਚ ਜਿਹੜਾ ਇੰਨਾ ਜ਼ਿਆਦਾ ਬੁਰਾ ਹਾਲ ਆ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਬਾਕੀ ਤੁਸੀਂ ਸਾਰੇ ਜਾਣਦੇ ਹੋ, ਜਦੋਂ ਕਿਸੇ ਨਾਲ ਨੇ ਮੰਤਰੀ ਨੇ ਆਉਣਾ ਹੁੰਦਾ, ਐਮਐਲਏ ਨੇ ਆਉਣਾ ਹੁੰਦਾ, ਤਾਂ ਉਦੋਂ ਇਹ ਝੱਟ ਫਿਰ ਮਿੱਟੀ ਦੀਆਂ ਟਰਾਲੀਆਂ ਡੋਲਦੇ ਆ ਉੱਥੇ ਜਿੱਥੇ ਚਿੱਕੜ ਖੜਾ ਹੁੰਦਾ, ਫਿਰ ਸਫਾਈ ਕਰਦੇ ਆ ਤੇ ਪਰ ਜਦੋਂ ਵਗ ਜਾਂਦਾ ਤੇ ਉਹੀ ਹਾਲ ਉੱਥੇ ਰਹਿੰਦਾ ਹੈਗਾ। ਅੱਜ ਟੁੱਟੀਆਂ ਸੜਕਾਂ ਕਾਰਨ ਅੱਜ ਆ ਗਊ ਢੱਠੇ ਜਿਹੜੇ ਫਿਰਦੇ ਆ ਸੜਕਾਂ ਤੇ, ਲੱਖਾਂ ਦੀਆਂ ਜ਼ਿੰਦਗੀਆਂ ਲੈ ਕੇ ਉਹ ਨੌਜਵਾਨ ਹੀਰਿਆਂ ਵਰਗੇ ਪੁੱਤ ਇਹਨਾਂ ਅਵਾਰਾ ਪਸ਼ੂਆਂ ਨੇ ਜਿਹੜਾ ਸਾਥੋਂ ਖੋਹ ਲਏ। ਜਿਸ ਤਰ੍ਹਾਂ ਰਾਜਵੀਰ ਸਿੰਘ ਜਵੰਦਾ ਪੰਜਾਬੀ ਨੌਜਵਾਨ ਗਾਇਕ ਆ, ਇਹਨਾਂ ਅਵਾਰਾ ਪਸ਼ੂਆਂ ਨੇ ਖੋਹਿਆ। ਸਾਡੇ ਹਰ ਇੱਕ ਚੀਜ਼ ਤੇ ਟੈਕਸ ਆ, ਗਊ ਟੈਕਸ ਆ, ਤੇ ਸਾਡੇ ਤੇ ਜਿਹੜੀਆਂ ਸੜਕਾਂ ਨੇ ਜਿਹੜੀਆਂ ਉਹ ਟੁੱਟੀਆਂ ਭੱਜੀਆਂ ਤੇ ਅਵਾਰਾ ਪਸ਼ੂ ਦੀਆਂ ਗਿਣਤੀਆਂ ਜਿਹੜੀਆਂ ਸੜਕਾਂ ਦੇ ਉੱਪਰ ਆ, ਅਵਾਰਾ ਪਸ਼ੂ ਘੁੰਮ ਰਹੇ ਆ, ਵਿਚਾਲੇ ਬੈਠੇ ਰਹਿੰਦੇ ਆ ਤੇ ਉਹਨਾਂ ਦੇ ਲਈ ਸਰਕਾਰ ਦਾ ਕੋਈ ਧਿਆਨ ਨਹੀਂ। ਸਾਡੀਆਂ ਜਿਹੜੀਆਂ ਚਲੋ ਇੱਥੇ ਇੱਕ ਰਾਜਵੀਰ ਸਿੰਘ ਜਵੰਦਾ ਪੰਜਾਬੀ ਗਾਇਕ ਸੀ, ਜਿਹਨੂੰ ਲੋਕਾਂ ਨੇ ਇੰਨਾ ਪਿਆਰ ਕੀਤਾ ਤੇ ਸੋਹਣਾ ਨੌਜਵਾਨ ਸੀ, ਤੇ ਜਿਹੜੀ ਇਹਦੀ ਗੱਲ ਆ ਇਹ ਬੜੀ ਜਿਹੜੀ ਲੰਬੀ ਪੁੱਜੀ, ਪਰ ਇੱਥੇ ਉਸ ਤੋਂ ਵੱਧ ਕੇ ਆਪਾਂ ਦੇਖਦੇ ਹਾਂ ਕਿ ਹਜ਼ਾਰਾਂ ਦੁਰਘਟਨਾ ਇਹਨਾਂ ਅਵਾਰਾ ਪਸ਼ੂਆਂ ਦੇ ਨਾਲ ਹੁੰਦੀਆਂ ਨੇ। ਲੋਕਾਂ ਦੇ ਮਾਵਾਂ ਦੇ ਪੁੱਤ ਖੋਹੇ ਜਾਂਦੇ ਆ, ਭੈਣਾਂ ਦੇ ਵੀਰ ਖੋਹੇ ਜਾਂਦੇ ਆ, ਘਰ ਵਾਲੀਆਂ ਦੇ ਸੁਹਾਗ ਖੋਹੇ ਜਾਂਦੇ ਆ। ਇੱਥੇ ਬੜੇ ਦੁਖਦਾਈ ਗੱਲ ਆ। ਇੱਥੇ ਜਿਹੜੀ ਵੀ ਸਰਕਾਰ ਆਉਂਦੀ ਆ, ਪੰਜਾਬ ਨੂੰ ਲੁੱਟ ਕੇ ਚਲੀ ਜਾਂਦੀ ਆ ਤੇ ਸੜਕਾਂ ਜਦੋਂ ਚਾਰ ਸਾਲ ਸਾਢੇ ਚਾਰ ਸਾਲ ਲੰਘ ਜਾਣ ਤੇ ਉਦੋਂ ਸੜਕਾਂ ਬਣਾਉਂਦੇ ਆ, ਫਿਰ ਸੜਕਾਂ ਉੱਤੇ ਪਾਉਂਦੇ ਕੀ ਆ ਕਿ ਜਦੋਂ ਇੱਕ ਮੀਂਹ ਪੈ ਜਾਂਦਾ ਤੇ ਸੜਕ ਟੁੱਟ ਜਾਂਦੀ ਆ। ਇਹ ਆ ਸਾਡੀਆਂ ਨਿਕੰਮੀਆਂ ਸਰਕਾਰਾਂ, ਇਹ ਆ ਸਾਡਾ ਸਿਸਟਮ ਆ ਜਿਹੜਾ ਸਾਨੂੰ ਘੁਣ ਵਾਂਗ ਖਾ ਰਿਹਾ, ਜਿਹੜਾ ਸਾਡੇ ਹੀਰਿਆਂ ਵਰਗੇ ਪੁੱਤਾਂ ਨੂੰ ਖਾ ਰਿਹਾ। ਪਰ ਅਸੀਂ ਲੋਕ ਜਾਗਦੇ ਨਹੀਂ। ਅਸੀਂ ਇੱਕ ਦੂਜੇ ਦੇ ਅੰਧਾ ਜਿਵੇਂ ਅੰਧੇ ਭਗਤ ਹੁੰਦੇ ਆ, ਉਹ ਭੇਡਾਂ ਬਣ ਜਾਂਦੇ। ਅਸੀਂ ਅਸੀਂ ਫਲਾਨੀ ਪਾਰਟੀ ਦੇ ਬੰਦੇ ਆ, ਅਸੀਂ ਧਮਕੀ ਪਾਰਟੀ ਦੇ ਬੰਦੇ ਆ। ਇਹ ਲੋਕ ਆਵਾਜ਼ ਨਹੀਂ ਉਠਾਉਂਦੇ। ਇਹ ਲੋਕਾਂ ਦੇ ਅੱਖਾਂ ਉੱਤੇ ਪੱਟੀ ਬੰਨੀ ਹੋਈ ਆ, ਕੰਨਾਂ ਦੇ ਵਿੱਚ ਰੂੰ ਪਾਇਆ ਹੋਇਆ ਹੈਗਾ, ਜ਼ਮੀਰਾਂ ਮਰੀਆਂ ਹੋਈਆਂ ਲੋਕਾਂ ਦੀਆਂ। ਜੇ ਜਿਹੜੇ ਲੋਕ ਸਰਕਾਰਾਂ ਚੁਣਦੇ ਆ ਤੇ ਉਹਨਾਂ ਨੂੰ ਪਹਿਲ ਮੰਗ ਕਿਉਂ ਨਹੀਂ ਇਹ ਕੀਤੀ ਜਾਂਦੀ ਕਿ ਸਾਤੋਂ ਜਿਹੜੇ ਟੈਕਸ ਲੈਂਦੇ ਹੋ, ਕਾਹਦੇ ਲੈਂਦੇ ਹੋ? ਆਹ ਗਊ ਟੈਕਸ ਆਉਂਦਾ ਹੈਗਾ ਬਿੱਲਾਂ ਦੇ ਵਿੱਚ ਆ, ਤੇ ਆਵਾਰਾ ਢੱਠੇ ਜਿਹੜਾ ਸਰੇਆਮ ਸੜਕਾਂ ਤੇ ਘੁੰਮਦੇ ਆ, ਜਿਹੜਾ ਹਜ਼ਾਰਾਂ ਜਾਨਾਂ ਜਾਂਦੀਆਂ ਨੇ ਇਹਨਾਂ ਕਰਕੇ। ਦੂਸਰੀ ਗੱਲ ਕਰਦਾ ਮੈਂ ਉਹਨਾਂ ਬੁੱਚੜ ਕੁਝ ਡਾਕਟਰਾਂ ਦੀ, ਜਿਹੜੇ ਡਾਕਟਰ ਆਪਣੇ ਮੁਨਾਫੇ ਦੇ ਖਾਤਰ, ਆਪਣੇ ਛਿੱਲੜਾਂ ਦੇ ਖਾਤਰ, ਜਿਸ ਤਰ੍ਹਾਂ ਰਾਜਵੀਰ ਜਵੰਦਾ ਬ੍ਰੇਨ ਡੈਡ ਡੈਡ ਹੋਇਆ ਤੇ ਜਿਹੜਾ ਕਿ ਹਜੇ ਤੱਕ ਇਹ ਦਸ ਦਿਨ ਤੱਕ ਪਤਾ ਨਹੀਂ ਕਿੰਨੇ ਕੁ ਲੱਖਾਂ ਰੁਪਏ ਬਟੋਰਲੇ ਹੋਣਗੇ।
ਦੁੱਖ ਨਾਲ ਕਹਿਣਾ ਪੈ ਰਿਹਾ ਇਹ ਗੱਲ ਮੈਨੂੰ, ਤੇ ਆਪ ਦੇ ਨਾਲ ਘਟਨਾ ਵਾਪਰੀ ਆ। ਜੇਕਰ ਇਹ ਲੱਖੇ ਸਿਧਾਣੇ ਨੇ ਮੁੱਦਾ ਚੁੱਕਿਆ ਸੀ ਕਿ ਡਾਕਟਰ ਜਿਹੜੇ ਬੁੱਚੜਖਾਨਾ ਬਣ ਚੁੱਕੇ ਆ, ਕਿ ਡਾਕਟਰ ਜਿਹੜੇ ਲੋਕਾਂ ਦੇ ਧੀਆਂ ਪੁੱਤ ਮਾਰ ਕੇ ਉਹਨਾਂ ਤੋਂ ਅੱਠ ਅੱਠ ਲੱਖ, ਦਸ ਦਸ, ਵੀਹ ਵੀਹ ਲੱਖ ਰੁਪਈਆ ਕਹਿੰਦੇ ਪਹਿਲਾਂ ਭਰੋ, ਤੁਹਾਡਾ ਧੀ ਪੁੱਤਰ ਮਰ ਗਿਆ, ਫਿਰ ਅਸੀਂ ਡੈੱਡ ਬੋਡੀ ਤੁਹਾਨੂੰ ਚੁਕਾਵਾਂਗੇ ਹਸਪਤਾਲ ਦੇ ਵਿੱਚੋਂ, ਪਹਿਲਾਂ ਤੁਹਾਨੂੰ ਤੁਸੀਂ ਰੁਪਈਏ ਭਰੋ। ਇਹ ਲੱਖੇ ਸਿਧਾਣੇ ਨੇ ਆਵਾਜ਼ ਚੱਕੀ ਤਾਂ ਲੋਕਾਂ ਨੇ ਜਿਹੜਾ ਉਹ ਫਿੱਟੇ ਮੂੰਹ ਉਹਨਾਂ ਲੋਕਾਂ ਦੇ ਤੇ ਲੱਖੇ ਸਿਧਾਣੇ ਦਾ ਵਿਰੋਧ ਕਰਨ ਲੱਗ ਪਏ, ਜੇ ਤਾਂ ਡਾਕਟਰਾਂ ਤੋਂ ਰੁਪਈਏ ਭਾਲਦਾ। ਇੱਥੇ ਜੇ ਕੋਈ ਸੱਚ ਦੀ ਗੱਲ ਕਰਦਾ ਉਹਦੇ ਵੈਰੀ ਪਹਿਲਾਂ ਬਣ ਜਾਂਦੇ ਆ। ਉਹ ਐ ਨਹੀਂ ਦੇਖਦੇ ਕਿ ਭਾਈ ਇਹ ਚੰਗਾ ਕੰਮ ਕਰ ਰਿਹਾ, ਇਹ ਸਮਾਜ ਲਈ ਕੰਮ ਕਰ ਰਿਹਾ, ਭਲਾਈ ਲਈ ਕੰਮ ਕਰ ਰਿਹਾ, ਪਰ ਅਸੀਂ ਉਹਦੇ ਲੋਕ ਦੁਸ਼ਮਣ ਪਹਿਲਾਂ ਖੜੇ ਹੋ ਜਾਂਦੇ ਆ। ਬਠਿੰਡਾ ਤੋਂ ਇਲਾਵਾ ਚੰਡੀਗੜ੍ਹ ਵਿੱਚ ਜੇ ਸਿੱਧਾ ਝਾਤੀ ਮਾਰੀਏ, ਬਠਿੰਡੇ ਦੇ ਵਿੱਚ ਬਹੁਤ ਇਹੋ ਜਿਹੇ ਡਾਕਟਰ ਆ ਜਿਨ੍ਹਾਂ ਕੇ ਚੰਗੇ ਭਲੇ ਨੌਜਵਾਨ ਹੱਸਦੇ ਖੇਡਦੇ ਜਾਂਦੇ ਆ ਤੇ ਉਹਨਾਂ ਦੇ ਮਾੜੀ ਮੋਟੀ ਪੈਂਕਰੀ ਦੇ ਵਿੱਚ ਕੋਈ ਪਥਰੀ ਹੁੰਦੀ ਆ ਜਾਂ ਕੁਝ ਹੋਰ ਹੁੰਦਾ, ਉਹਨੂੰ ਐ ਨਹੀਂ ਕਹਿੰਦੇ ਕਿ ਤੁਹਾਨੂੰ ਭਾਈ ਤੁਸੀਂ ਪੀਜੀਆਈ ਲੈ ਜਾਓ ਜਾਂ ਕਿਸੇ ਹੋਰ ਵੱਡੇ ਹਸਪੀਟਲ ਤੇ ਲੈ ਜਾਓ, ਉੱਥੇ ਜਾ ਕੇ ਇਹਦਾ ਇਲਾਜ ਹੋ ਜਾਊਗਾ। ਪਰ ਨਹੀਂ, ਕਹਿੰਦੇ ਅਸੀਂ ਕਰਨਾ। ਕਹਿੰਦੇ ਇਹਨੂੰ ਕੀ ਹੋਇਆ, ਇਹ ਤਾਂ ਬੋਤਲਾਂ ਲਾ ਕੇ ਕਹਿੰਦੇ ਇਹਦੀ ਅਸੀਂ ਪਿੱਤੇ ਵਾਲੀ ਪੱਥਰੀ ਜਿਹੜੀ ਡਿੱਗੀ ਆ ਉਹ ਕੱਢ ਦਾਂਗੇ। ਫਿਰ ਦੂਸਰੇ ਦਿਨ ਜਿਹੜਾ ਉਹ ਨੌਜਵਾਨ ਕੋਈ ਬੇਹੋਸ਼ ਹੋ ਜਾਂਦਾ, ਫਿਰ ਤੀਜੇ ਦਿਨ ਹੀ ਮੌਤ ਹੋ ਜਾਂਦੀ ਆ। ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਬਹੁਤ ਜ਼ਿਆਦਾ ਵਾਪਰੀਆਂ, ਜਿਹੜੀਆਂ ਸਾਡੇ ਆਪਦੇ ਖੁਦ ਪਰਿਵਾਰ ਨਾਲ ਵਾਪਰੀ ਘਟਨਾਵਾਂ ਮੈਂ ਤੁਹਾਨੂੰ ਦੱਸਵਾਂ। ਫਿਰ ਉਸ ਤੋਂ ਅੱਗੇ ਗੱਲ ਜਿਹੜੀ ਆ, ਇਹ ਚੱਕ ਕੇ ਕੀ ਕਰਦੇ ਆ, ਜਿਸ ਬੰਦੇ ਨੂੰ ਆਪਾਂ ਇਹ ਕਹਿ ਲਈਏ, ਮੈਂ ਸ਼ਬਦ ਨਹੀਂ ਇਹ ਕਹਿਣਾ ਚਾਹੁੰਦਾ ਪਰ ਮਾਫ ਕਰਨਾ, ਮਰੇ ਹੋਏ ਬੰਦੇ ਨੂੰ ਵੈਂਟੀਲੇਟਰ ਤੇ ਪਾ ਦਿੰਦੇ ਆ ਕਿ ਪਤਾ ਹੁੰਦਾ ਕਿ ਬੰਦਾ ਖਤਮ ਹੋ ਗਿਆ, ਉਸ ਨੂੰ ਫਿਰ ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਸੱਤ ਦਿਨ ਰੱਖਦੇ ਆ, ਫਿਰ ਲੱਖਾਂ ਰੁਪਈਆ ਬਟੋਰਦੇ ਆ। ਫਿਰ ਕਈ ਗਰੀਬਾਂ ਦੇ ਜਿਨ੍ਹਾਂ ਦੇ ਕੋਲ ਰੁਪਈਏ ਨਹੀਂ ਹੁੰਦੇ, ਉਹਨਾਂ ਨੂੰ ਤਾਂ ਦੋ ਤਿੰਨ ਦੇ ਦਿਨ ਦੇ ਕੇ ਕਿ ਉਹਨਾਂ ਦੇ ਕਾਰਡ ਚੱਲਦੇ ਆ ਕਿ ਤੁਹਾਡੇ ਕਾਰਡ ਜਿਹੜਾ ਸਰਕਾਰਾਂ ਕਾਰਡ ਬਣਾਉਂਦੀਆਂ ਕੰਪਨੀਆਂ, ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਡਾਕਟਰਾਂ ਦੇ ਰੁਪਈਏ ਆ ਜਾਂਦੇ ਆ ਝੱਟ, ਤੇ ਮਰੀਜ਼ ਨੂੰ ਜਦੋਂ ਰੁਪਈਏ ਆ ਜਾਂਦੇ ਆ ਤੇ ਫਿਰ ਉਸ ਦੂਸਰੇ ਦਿਨ, ਤੀਸਰੇ ਦਿਨ ਜਾਂ ਚੌਥੇ ਦਿਨ ਇਹ ਗੱਲ ਕਹਿ ਦਿੰਦੇ ਆ ਰੁਪਈਏ ਆਉਣ ਤੋਂ ਬਾਅਦ ਕਿ ਤੁਹਾਡਾ ਭਾਈ ਹੁਣ ਇਹ ਇਸ ਦੁਨੀਆ ਤੋਂ ਚੱਲ ਵਸਿਆ।
ਪਰ ਮੈਂ ਤੁਹਾਨੂੰ ਇੱਥੇ ਗੱਲ ਕਹਿਣਾ ਇੱਕ ਹੋਰ ਆ ਕਿ ਲੋਕੋ, ਬੜਾ ਘਾਣ ਹੋ ਰਿਹਾ ਸਾਡੀ ਜਵਾਨੀ ਦਾ, ਸਾਡੇ ਬਜ਼ੁਰਗਾਂ ਦਾ, ਸਾਡੇ ਬੱਚਿਆਂ ਦਾ, ਸਾਡੇ ਨੌਜਵਾਨਾਂ ਦਾ, ਸਾਡੀਆਂ ਮਾਵਾਂ ਦਾ, ਧੀਆਂ ਦਾ। ਐਕਸੀਡੈਂਟ ਵਿੱਚ ਜਾਂ ਕੁਝ ਹੋਰ ਬਿਮਾਰੀਆਂ ਨੂੰ ਲੈ ਕੇ ਅਸੀਂ ਕਰਦੇ ਆ ਇੱਥੇ ਗੇੜੇ ਦਿੰਦੇ ਫਿਰਦੇ ਰਹਿੰਦੇ ਆ। ਸਾਨੂੰ ਪੀਜੀਆਈ ਤੋਂ ਜਾਈ ਤੋਂ ਡਰ ਲੱਗਦਾ। ਇੱਕ ਇਹ ਗੱਲ ਕਿਹਾ ਜਾਂਦਾ ਕਿ ਪੀਜੀਆਈ ਦੀ ਉੱਥੇ ਜਾ ਕੇ ਗੱਲ ਨਹੀਂ ਸੁਣਦੀ। ਸੁਣਦੀ ਆ ਭਾਈ ਪੀਜੀਆਈ, ਸਾਰਾ ਕੁਝ ਸੁਣਦੇ ਆ ਡਾਕਟਰ। ਉਹ ਡਾਕਟਰ ਉਸ ਬੰਦੇ ਨੂੰ ਹੱਥ ਪਾਉਂਦੇ ਆ ਕਿ ਜਿਹੜਾ ਬੰਦਾ ਤੁਹਾਡੇ ਬਚਣ ਦੇ ਅਸਾਰ ਹੋਣ, ਜਿਹੜਾ ਉਹ ਬੰਦਾ ਕਿ ਭਾਈ ਇਹ ਵੈਂਟੀਲੇਟਰ ਤੇ ਨਹੀਂ ਪਾਉਂਦੇ ਜਾਣ ਸਾਰ, ਉਹ ਇਹਨਾਂ ਵਾਂਗੂ ਪਹਿਲਾਂ ਉਹ ਗਲ ਨਹੀਂ ਵੱਢਦੇ, ਉਹ ਕੰਡੀਸ਼ਨ ਦੇਖਦੇ ਆ ਕਿ ਇਸ ਬੰਦੇ ਦੀ ਹਾਲਤ ਕਿਸ ਤਰ੍ਹਾਂ, ਤੇ ਉਸ ਦੇ ਹਿਸਾਬ ਦੇ ਨਾਲ ਫਿਰ ਉਹ ਇਲਾਜ ਕਰਦੇ ਆ। ਦੇਖੋ, ਉਹ ਤਾਂ ਇੱਕ ਮੌਤ ਆ ਜਿਹੜੀ, ਉਹ ਤਾਂ ਆਪਾਂ ਕਹਿ ਦਈਏ ਕਿ ਆਪਾਂ ਪਰਮਾਤਮਾ ਦੇ ਹੱਥ ਵੱਸ ਆ। ਜਿੱਥੇ ਪਰਮਾਤਮਾ ਦੇ ਹੱਥ ਵੱਸ ਆ, ਉੱਥੇ ਜੇ ਆਪਾਂ ਕਹਿ ਦਈਏ ਕਿ ਨੱਬੇ ਪਰਸੈਂਟ ਆ, ਜੇ ਆਪਾਂ ਕਹਿ ਦਈਏ ਨੱਬੇ ਪਰਸੈਂਟ ਸਾਡੇ ਡਾਕਟਰਾਂ ਦੇ ਹੱਥ ਵੱਸ ਵੀ ਆ। ਕਿਉਂ ਆ ਨੱਬੇ ਪਰਸੈਂਟ ਮੈਂ ਕਿਉਂ ਗੱਲ ਕਹੀ ਆ? ਜਿਹੜਾ ਬੰਦਾ ਚੰਗਾ ਭਲਾ ਜਾਂਦਾ, ਹੱਸਦਾ ਖੇਡਦਾ ਜਾਂਦਾ, ਉਹਨੂੰ ਲਾ ਲਾ ਬੋਤਲਾਂ, ਉਹਦਾ ਉਹਦੇ ਜਿਹੜਾ ਕਿ ਦਰਦ ਆਪਾਂ ਕਹਿ ਲਈਏ ਜਾਂ ਆਪਾਂ ਇਹ ਕਹਿ ਲਈਏ ਕਿ ਕੁਝ ਖਰਾਬੀ ਕਿਸੇ ਹੋਰ ਥਾਂ ਹੁੰਦੀ ਆ। ਇਹਨਾਂ ਡਾਕਟਰਾਂ ਨੇ ਕੀ ਕੀਤਾ? ਗਲੂਕੋਜ਼ ਦੀਆਂ ਬੋਤਲਾਂ ਚਾੜ੍ਹ ਦੇਣੀਆਂ ਨੇ। ਇਹਨਾਂ ਨੂੰ ਪਤਾ ਹੁੰਦਾ ਕਿ ਇਹਦਾ ਆਪਰੇਸ਼ਨ ਹੋਣ ਵਾਲਾ, ਪਰ ਉਧਰ ਨਹੀਂ ਪੈਂਦੇ। ਇਹ ਕਹਿੰਦੇ ਜੀ ਅਸੀਂ ਬੋਤਲਾਂ ਦੇ ਨਾਲ ਠੀਕ ਕਰ ਦਾਂਗੇ। ਦੇ ਟੀਕੇ ਤੇ ਟੀਕਾ, ਦੇ ਬੋਤਲ ਤੇ ਬੋਤਲ ਆ। ਤੇ ਇਹ ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਇੱਕ ਇਹ ਵੀ ਜਿਹੜਾ ਡਾਕਟਰ ਲਾਈਨ ਆ, ਇਹ ਘੁਣ ਵਾਂਗ ਖਾ ਰਹੀ ਆ। ਮੈਂ ਸਾਰੇ ਡਾਕਟਰਾਂ ਨੂੰ ਨਹੀਂ ਕਹਿ ਰਿਹਾ, ਕੁਝ ਕੁ ਜਿਹੜੇ ਉਹ ਲੋਕ ਨੇ ਜਲਾਦ ਜਲਾਦ ਕਿਸਮ ਦੇ ਲੋਕ ਹਰ ਇੱਕ ਸੁਸਾਇਟੀ ਵਿੱਚ ਹੁੰਦੇ ਆ। ਉਹ ਆਪਾਂ ਚਾਹੇ ਡਾਕਟਰਾਂ ਦੀ ਗੱਲ ਕਰ ਲਈਏ, ਚਾਹੇ ਕਿਸੇ ਹੋਰ ਸੁਸਾਇਟੀ ਦੀ ਕਰ ਲਈਏ, ਹਰ ਇੱਕ ਸੁਸਾਇਟੀ ਦੇ ਵਿੱਚ ਮਾੜੇ ਬੰਦੇ ਹੁੰਦੇ ਆ। ਪਰ ਜਦੋਂ ਅਸੀਂ ਉਹਨਾਂ ਕੋਲੇ ਫਸ ਜਾਂਦੇ ਆ, ਉਹ ਸਾਡਾ ਚੰਮ ਵੀ ਪੱਟਦੇ ਆ, ਉਹ ਸਾਨੂੰ ਫਿਰ ਰੋਣ ਵੀ ਨਹੀਂ ਦਿੰਦੇ, ਤੇ ਫਿਰ ਸਾਡਾ ਬੰਦਾ ਵੀ ਹੱਥ ਵਿੱਚੋਂ ਚੱਲਿਆ ਜਾਂਦਾ। ਫਿਰ ਅਸੀਂ ਦੁਹਾਈਆਂ ਪਾਉਂਦੇ ਆ, ਫਿਰ ਸਾਡੇ ਕੋਲੇ ਪਛਤਾਵਾ ਰਹਿ ਜਾਂਦਾ ਕਿ ਯਾਰ ਜੇ ਡਾਕਟਰ ਇਹ ਗੱਲ ਕਹਿ ਦਿੰਦਾ ਕਿ ਤੁਸੀਂ ਫਲਾਨੇ ਥਾਂ ਲੈ ਜਾਓ, ਸ਼ਾਇਦ ਤੁਹਾਡਾ ਮਰੀਜ਼ ਬਚ ਜਾਂਦਾ। ਪਰ ਉਹ ਕਿਉਂ ਕਹਿਣਾ? ਕਿਉਂਕਿ ਉਹ ਕਹਿੰਦੇ ਆ ਕਿ ਸਾਡੇ ਕੋਲੇ ਮਰੀਜ਼ ਰਹੇ, ਇਹ ਮਰਦਾ ਮਰ ਜਾਵੇ, ਪਰ ਸਾਨੂੰ ਤੀਹ ਪੈਂਤੀ ਲੱਖ, ਦਸ ਲੱਖ, ਵੀਹ ਲੱਖ ਬਚਣਾ ਚਾਹੀਦਾ। ਅੱਜ ਇਹ ਹਾਲਾਤ ਨੇ। ਇਹ ਕਿਤੇ ਟਾਈਮ ਹੁੰਦਾ ਸੀ ਰੱਬ ਮੰਨਦੇ ਹੁੰਦੇ ਸੀ, ਦੂਜਾ ਰੱਬ ਕਹਿੰਦੇ ਹੁੰਦੇ ਸੀ ਡਾਕਟਰਾਂ ਨੂੰ ਕਿ ਜਿਹੜਾ ਕਿ ਡਾਕਟਰ ਦੂਸਰਾ ਰੱਬ ਨੇ। ਪਰ ਅੱਜ ਇਹਨਾਂ ਤੋਂ ਜਿਹੜਾ ਲੋਕਾਂ ਦਾ ਭਰੋਸਾ ਉੱਠਦਾ ਜਾ ਰਿਹਾ। ਕਿਉਂ ਉੱਠਦਾ ਜਾ ਰਿਹਾ? ਤੁਸੀਂ ਅਨੇਕਾਂ ਘਟਨਾ ਦੇਖ ਚੁੱਕੇ ਹੋ। ਪਿੱਛੇ ਝਾਤੀ ਮਾਰ ਕੇ ਦੇਖੋ ਆਪਣੇ ਪਰਿਵਾਰਾਂ ਵੱਲ, ਆਪਣੇ ਰਿਸ਼ਤੇਦਾਰਾਂ ਵੱਲ, ਆਪਣੇ ਯਾਰ ਦੋਸਤਾਂ ਵੱਲ ਕਿ ਭਾਈ ਫਲਾਨੇ ਫਲਾਨੇ ਡਾਕਟਰ ਨੇ ਕੀ ਕੀਤਾ ਤੁਹਾਡੇ ਨਾਲ। ਜਿੰਨਾ ਚਿਰ ਤੁਸੀਂ ਇਹ ਜਾਗਦੇ ਨਹੀਂ, ਜਿੰਨਾ ਤੱਕ ਸਰਕਾਰਾਂ ਇਹਨਾਂ ਤੇ ਸਕੰਜਾ ਨਹੀਂ ਕੱਸਦੀਆਂ, ਜਿੰਨਾ ਤੱਕ ਸਰਕਾਰਾਂ ਚੰਗੇ ਹਸਪਤਾਲ ਨਹੀਂ ਦਿੰਦੀਆਂ, ਓਨਾ ਚਿਰ ਸਾਡਾ ਜਿਹੜਾ ਜੀਣਾ ਇੱਥੇ ਇੱਕ ਜੀ ਤਾਂ ਰਹੇ ਆ, ਪਰ ਬਹੁਤ ਮੁਸ਼ਕਲ ਦੀ ਗੱਲ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੀ ਰਾਏ ਤੇ ਕਮੈਂਟ ਜ਼ਰੂਰ ਕਰਨੇ ਕਿ ਇਹ ਤੁਹਾਨੂੰ ਲੱਗਦਾ ਕਿ ਤੁਹਾਡੇ ਪਰਿਵਾਰਾਂ ਦੇ ਨਾਲ, ਤੁਹਾਡੇ ਰਿਸ਼ਤੇਦਾਰਾਂ ਦੇ ਨਾਲ, ਤੁਹਾਡੇ ਦੋਸਤ ਮਿੱਤਰਾਂ ਦੇ ਨਾਲ ਇਹ ਕਿਹੜੇ ਕਿਹੜੇ ਡਾਕਟਰਾਂ ਨੇ ਕੀਤਾ, ਇਹ ਜ਼ਰੂਰ ਦੱਸਣਾ ਤਾਂ ਕਿ ਆਪਾਂ ਅਗਲੀ ਵੀਡੀਓ ਉਹਨਾਂ ਤੇ ਬਣਾ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।